ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜ ਕਕਾਰ ਅਤੇ ਪੰਜ ਕਕਾਰਾਂ ਦੀ ਮਹਾਨਤਾ ਇੱਕ ਅੰਮ੍ਰਿਤਧਾਰੀ ਸਿੱਖ ਲਈ ਪੰਜ ਕਕਾਰ ਸਦਾ ਲਈ ਆਪਣੇ ਅੰਗ ਸੰਗ ਰੱਖਣੇ ਜ਼ਰੂਰੀ ਹਨ ਇਹਨਾਂ ਨੂੰ ਕਕਾਰ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਇਹ ਪੰਜੇ ਸ਼ਬਦ ਕੱਕੇ ਅੱਖਰ ਨਾਲ ਸ਼ੁਰੂ ਹੁੰਦੇ ਹਨ ਦੂਜੇ ਸ਼ਬਦਾਂ ਵਿੱਚ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਮਹਾਨ ਬਖਸ਼ਿਸ਼ਾਂ ਹਨ ਜਿਨ੍ਹਾਂ ਨੂੰ ਧਾਰਨ ਕਰਕੇ ਇੱਕ ਸਿੱਖ ਸਵੈ ਮਾਣ ਨਾਲ ਦਸਮ ਪਿਤਾ ਜੀ ਦਾ ਵਾਰਿਸ ਹੋਣ ਤੇ ਫਖਰ ਕਰਦਾ ਹੈ ਪੰਜ ਕਕਾਰ ਇਹ ਹਨ ਕੇਸ ਕੰਗਾ ਕੜਾ ਕਛਹਿਰਾ ਤੇ ਕਿਰਪਾਨ ਕੇਸ ਕਰਤਾਰ ਦੀ ਮਨੁੱਖ ਨੂੰ ਦਿੱਤੀ ਕੀਮਤੀ ਦਾਤ ਹੈ ਜੋ ਉਸ ਦੀ ਸੁੰਦਰਤਾ ਤੇ ਸ਼ਕਤੀ ਵਿੱਚ ਵਾਧਾ ਕਰਦੀ ਹੈ ਇੱਕ ਸਿੱਖ ਵਾਸਤੇ ਪਹਿਲਾ ਜ਼ਰੂਰੀ ਕਕਾਰ ਕੇਸ ਹਨ ਕੇਸਾਂ ਨੂੰ ਗੁਰੂ ਜੀ ਦੀ ਮੋਹਰ ਵੀ ਕਿਹਾ ਜਾਂਦਾ ਹੈ ਸਿੱਖ ਆਪਣੇ ਸਰੀਰ ਦੇ ਕਿਸੇ ਹਿੱਸੇ ਤੋਂ ਵੀ ਕੇਸ ਅਲੱਗ ਨਹੀਂ ਕਰਦਾ ਕੇਸ ਕਟਵਾਉਣ ਵਾਲਾ ਸਿੱਖ ਪਤਿਤ ਅਖਵਾਉਂਦਾ ਹੈ ਸਿੱਖੀ ਸਰੂਪ ਦੀ ਪਹਿਲੀ ਪਛਾਣ ਕੇਸ ਹਨ ਗੁਰੂ ਦਾ ਸੱਚਾ ਸਿੱਖ ਆਪਣੇ ਕੇਸਾਂ ਨੂੰ ਜਾਨ ਤੋਂ ਵੱਧ ਪਿਆਰ ਕਰਦਾ ਹੈ। ਪੰਜ ਕਕਾਰਾਂ ਵਿੱਚੋਂ ਦੂਜਾ ਕਕਾਰ ਕੰਗਾ ਹੈ। ਦਸਮ ਪਿਤਾ ਜੀ ਨੇ ਜਿੱਥੇ ਕੇਸਾਂ ਨੂੰ ਸ਼ਰਮਣੀ ਕਿਹਾ ਉੱਤੇ ਇਹਨਾਂ ਦੀ ਸੰਭਾਲ ਲਈ ਕੰਗਾ ਵੀ ਜ਼ਰੂਰੀ ਹੈ। ਇਹ ਆਮ ਕੰਗੀ ਤੋਂ ਵੱਖਰਾ ਲੱਕੜ ਦਾ ਬਣਿਆ ਹੁੰਦਾ ਹੈ। ਸੇਖ ਸਿੱਖਣੀ ਨੂੰ ਹੁਕਮ ਹੈ ਕਿ ਉਹ ਸਵੇਰੇ ਸ਼ਾਮ ਦੋਨੋਂ ਵੇਲੇ ਕੰਗੇ ਨਾਲ ਕੇਸ ਵਾਵੇ ਅੰਮ੍ਰਿਤਧਾਰੀ ਸਿੰਘ ਕੰਗੇ ਨੂੰ ਹਮੇਸ਼ਾ ਕੇਸਾਂ ਵਿੱਚ ਰੱਖਦੇ ਹਨ ਇੱਕ ਵਿਸ਼ੇਸ਼ਤਾ ਲੱਕੜ ਦੇ ਕੰਗੇ ਦੀ ਹੋਰ ਵੀ ਹੈ ਕਿ ਇਸ ਦੇ ਸਿਰ ਤੇ ਫਿਰਣ ਨਾਲ ਸਰੀਰ ਵਿੱਚ ਤਾਜ਼ਗੀ ਤੇ ਚੁਸਤੀ ਦਾ ਅਹਿਸਾਸ ਹੁੰਦਾ ਹੈ ਦਸਮ ਪਾਸ਼ਾ ਜੀ ਦੀ ਤੀਜੀ ਬਖਸ਼ਿਸ਼ ਖੜਾ ਹੈ ਸਿੱਖ ਨੂੰ ਹੁਕਮ ਹੈ ਕਿ ਉਹ ਆਪਣੇ ਸੱਜੇ ਹੱਥ ਵਿੱਚ ਸਰਬ ਲੋਹ ਦਾ ਕੜਾ ਪਹਿਨੇ ਇਸ ਲਈ ਕਿਸੇ ਹੋਰ ਧਾਤ ਜਿਵੇਂ ਸੋਨਾ, ਚਾਂਦੀ, ਤਾਂਬਾ ਆਦ ਦੇ ਕੜੇ ਨੂੰ ਕਕਾਰ ਰੂਪ ਵਿੱਚ ਪਰਵਾਨ ਨਹੀਂ ਕੀਤਾ ਗਿਆ ਸੱਜੇ ਹੱਥ ਵਿੱਚ ਪਾਇਆ ਕੜਾ ਜਿੱਥੇ ਸਾਨੂੰ ਸਦਾ ਧਰਮੀ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਦਿਵਾਉਂਦਾ ਹੈ ਉਥੇ ਗੁਰੂ ਦੇ ਸਿੰਘ ਨੂੰ ਕਿਸੇ ਗਲਤ ਕੰਮ ਤੋਂ ਰੋਕਣ ਵਾਸਤੇ ਸੁਚੇਤ ਵੀ ਕਰਦਾ ਹੈ ਅਤੇ ਚੰਗਾ ਕੰਮ ਕਰਨ ਵਾਸਤੇ ਚੇਤਨ ਕਰਦਾ ਹੈ ਇਸ ਲਈ ਸਾਰੇ ਸਿੱਖਾਂ ਲਈ ਸਰਬ ਲੋਹ ਦਾ ਕੜਾ ਪਹਿਨਣਾ ਜ਼ਰੂਰੀ ਹੈ ਅੰਮ੍ਰਿਤਧਾਰੀ ਸਿੰਘ ਲਈ ਚੌਥਾ ਕਕਾਰ ਕਸ਼ੈਰਾ ਹੈ ਇਹ ਇੱਕ ਖਾਸ ਆਕਾਰ ਤੇ ਸ਼ਕਲ ਦਾ ਬਣਿਆ ਉਹ ਬਸਤਰ ਹੈ ਜੋ ਨੰਗੇਜ ਨੂੰ ਪੂਰੀ ਤਰ੍ਹਾਂ ਟੱਕਦਾ ਹੈ ਇਸ ਨੂੰ ਜਤ ਸਤ ਦੀ ਪਾਲਣਾ ਕਰਨ ਦਾ ਪ੍ਰਤੀਕ ਵੀ ਕਿਹਾ ਜਾਂਦਾ ਹੈ ਇਹ ਇੱਕ ਸੱਭਿਆਕ ਪਹਿਰਾਵਾ ਹੈ ਜੋ ਮਨੁੱਖ ਨੂੰ ਸੱਭਿਆਕ ਸੱਚ ਨਾਲ ਜੋੜਦਾ ਹੈ ਭਾਰਤੀ ਸੱਭਿਆਚਾਰ ਵਿੱਚ ਕੁਝ ਧਰਮਾਂ ਦੇ ਧਾਰਣੀ ਭੋਜਨ ਤੇ ਭਜਨ ਕਰਨ ਲੱਗਿਆਂ ਅਣਸੀਤਾ ਕੱਪੜਾ ਪੈਣ ਦੇ ਸੰਨ ਗੁਰੂ ਦੇ ਨਿਆਰੇ ਪੰਥ ਦਾ ਇਹ ਲਿਬਾਸ ਇੱਕ ਪਰਮ ਨੂੰ ਵੀ ਤੋੜਦਾ ਹੈ ਸਿੱਖ ਧਰਮ ਸਿੱਖ ਰਹਿਤ ਮਰਿਆਦਾ ਵਿੱਚ ਦਰਜ ਹੈ ਕਿ ਕਸ਼ੈਰਾ ਕਿਸੇ ਵੀ ਕੱਪੜੇ ਦਾ ਹੋ ਸਕਦਾ ਹੈ ਪਰ ਗੋਡਿਆਂ ਤੋਂ ਨੀਵਾ ਨਾ ਹੋਵੇ ਦਸਮ ਪਾਸ਼ਾ ਜੀ ਨੇ ਪੰਜਵਾਂ ਕਕਾਰ ਕਿਰਪਾਨ ਸਿੱਖ ਨੂੰ ਆਪਣੇ ਆਪ ਦੀ ਰੱਖਿਆ ਤੇ ਮਜ਼ਲੂਮਾਂ ਦੀ ਸੰਭਾਲ ਕਰਨ ਲਈ ਸ਼ਸਤਰ ਵਜੋਂ ਬਖਸ਼ਿਸ਼ ਕੀਤੀ ਹੈ ਕਿਰਪਾਨ ਦਾ ਅਰਥ ਹੈ ਕਿਰਪਾ ਆਨ ਭਾਵਕ ਕਿਰਪਾ ਦੀ ਇੱਜ਼ਤ ਖਾਲਸੇ ਦੀ ਸਿਰਜਣਾ ਕਰਦਿਆਂ ਤੇ ਵਾਹਿਗੁਰੂ ਵਾਹਿਗੁਰੂ ਜਪਾਉਂਦੇ ਆ ਸਤਗੁਰਾਂ ਨੇ ਕਿਰਪਾਨ ਨੂੰ ਖਾਲਸੇ ਦਾ ਸ਼ਿੰਗਾਰ ਬਣਾ ਦਿੱਤਾ ਸਿੱਖ ਦੇ ਕਿਰਪਾਨ ਹਮਲੇ ਵਾਸਤੇ ਨਹੀਂ ਸਗੋਂ ਰੱਖਿਆ ਵਾਸਤੇ ਉੱਠਦੀ ਹੈ ਇਸ ਨੂੰ ਧਾਗੇ ਚ ਪਰੋ ਕੇ ਗਲ ਚ ਨਹੀਂ ਪਾਉਣਾ ਤੇ ਨਾ ਹੀ ਡੋਰੀ ਵਾਲੀ ਪਾਉਣੀ ਹੈ ਸਗੋਂ ਸ਼ਸਤਰ ਰੂਪ ਵਿੱਚ ਗਾਤਰੇ ਵਾਲੀ ਕਿਰਪਾਨ ਪਹਿਨਣੀ ਹੈ ਗੁਰੂ ਦਾ ਖਾਲਸਾ ਇਹਨਾਂ ਪੰਜ ਕਕਾਰਾਂ ਨੂੰ ਸਦਾ ਅੰਗ ਸੰਗ ਰੱਖਦਾ ਹੀ ਨਹੀਂ ਸਗੋਂ ਇਹਨਾਂ ਨੂੰ ਅੰਗ ਹੀ ਜਾਣਦਾ ਹੈ ਵਾਹਿਗੁਰਜਿਕਾ ਖਾਲਸਾ ਵਾਹਿਗੁਰਜਿਕੀ ਫਤਿਹ